ਅੱਜ ਸਾਨੂੰ ਮੈਟਰੋ ਪਲਾਜ਼ੇ 'ਤੇ ਸਾਡਾ ਨਾਕਾ ਸੀਗਾ ਤੇ ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਵੀ ਆ ਸਕਾਈ ਹਾਈ ਸਪਾ ਸਲੂਨ 'ਚ ਪ੍ਰੋਸਟੀਟਿਊਟ ਦਾ ਕੰਮ ਚੱਲ ਰਿਹਾ, ਤੇ ਅਸੀਂ ਇੱਥੇ ਰੇਡ ਮਾਰੀ। ਇੱਥੇ ਸਾਨੂੰ ਪੰਜ ਕੁੜੀਆਂ ਤੇ ਇਹਦਾ ਜਿਹੜਾ ਮਾਲਕ ਹੈ ਸੰਦੀਪ, ਉਹ ਮਿਲਿਆ ਤੇ ਅਸੀਂ ਸੰਦੀਪ ਨੂੰ ਅਰੈਸਟ ਕਰ ਲਿਆ ਤੇ ਬਾਕੀ ਉਹ ਕੁੜੀਆਂ ਦੇ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਨੂੰ ਰਿਲੀਜ਼ ਕਰ ਦਾਂਗੇ ਇੱਥੇ।
ਤੇ ਹੋਰ ਵੀ ਹੱਲੇ ਸਪਾ 'ਚ ਛਾਪੇਮਾਰੀ ਜਾਰੀ ਰਹੇਗੀ?
ਬਿਲਕੁਲ ਜਾਰੀ ਰਹੇਗੀ, ਜਦ ਤੱਕ ਇਹ ਗਲਤ ਕੰਮ ਬੰਦ ਨਹੀਂ ਹੁੰਦਾ ਉਦੋਂ ਤੱਕ ਜਾਰੀ।
ਸਰ, ਅਸੀਂ ਦੇਖ ਪਾ ਰਹੇ ਹਾਂ ਕੁਝ ਦਿਨ ਪਹਿਲਾਂ ਵੀ ਛਾਪੇਮਾਰੀ ਕੀਤੀ ਗਈ ਸੀ, ਤਿੰਨ ਸਪਾ ਜਿਹੜੇ ਸੀਲ ਕੀਤੇ ਗਏ ਸੀ, ਅੱਜ ਇਹਨੂੰ ਵੀ ਸੀਲ ਕੀਤਾ ਜਾਏਗਾ?
ਅੱਜ ਬਿਲਕੁਲ ਸਾਡੇ ਨਾਲ ਅ, ਨਾਇਬ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਤੇ ਉਹਨਾਂ ਦੀ ਹਾਜ਼ਰੀ 'ਚ ਇਹਨੂੰ ਸੀਲ ਕੀਤਾ ਜਾਵੇਗਾ।
ਸਰ, ਕੋਈ ਗ੍ਰਾਹਕ ਵੀ ਹੈ?
ਗ੍ਰਾਹਕ ਨਹੀਂ ਹੈ।
ਤੇ ਕੁੜੀਆਂ ਕਿੱਥੇ ਦੀ ਰਹਿਣ ਵਾਲੀਆਂ ਸਰ?
ਇਹ ਕੁੜੀਆਂ ਅੱਡ ਅੱਡ, ਕੋਈ ਅੰਬਾਲੇ ਦੀ ਹੈ, ਕੋਈ ਚੰਡੀਗੜ੍ਹ ਦੀ ਹੈ।
ਤੇ ਸਰ, ਇਹਨਾਂ ਤੋਂ ਜ਼ਬਰਦਸਤੀ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਆਪਣੀ ਮਨਮਰਜ਼ੀ ਨਾਲ ਕਰਦੇ ਹੋ?
ਨਹੀਂ, ਇਹ ਆਪਣੀ ਮਨਮਰਜ਼ੀ ਨਾਲ ਹੀ ਹੈ, ਜ਼ਬਰਦਸਤੀ ਵਾਲਾ ਕੋਈ ਕੰਮ ਨਹੀਂ।
ਤੇ ਸਰ, ਦੇਖਿਆ ਜਾ ਰਿਹਾ ਤੇ ਫਿਰ ਕੁੜੀਆਂ ਤੇ ਕੀ ਐਕਸ਼ਨ ਹੋਏਗਾ, ਕਿਉਂਕਿ ਇਹ ਚੀਜ਼ ਅਸੀਂ ਲਗਾਤਾਰ ਦੇਖ ਰਹੇ ਹਾਂ।
ਕੁੜੀਆਂ ਕੁੜੀਆਂ ਤਾਂ ਵਿਕਟਮ ਨੇ, ਉਹ ਤਾਂ ਪੀੜਤ ਹੀ ਹੋ ਗਈ ਇੱਕ ਕਿਸਮ ਦੀ।